ਬਿਹਾਰ ਦੇ ਵਿੱਚ ਚੋਣਾਂ ਦੇ ਨਤੀਜੇ ਆ ਗਏ ਹੈ ਔਰ ਉਸ ਦੇ ਵਿੱਚ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ। ਬੀਜੇਪੀ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਹੈ ਬਿਹਾਰ ਦੇ ਵਿੱਚ, ਉਸ ਦੇ ਨਾਲ ਪੂਰੇ ਦੇਸ਼ ਕੇ ਵਰਕਰ ਹੈ ਜਿਹੜੇ ਬੀਜੇਪੀ ਕੀ, ਉਹਨਾਂ ਵਿੱਚ ਖੁਸ਼ੀ ਕੀ ਲਹਿਰ ਹੈ। ਤੁਸੀਂ ਦੇਖ ਰਹੇ ਹੋ ਸਮਾਣਾ ਸ਼ਹਿਰ ਦੇ ਵਿੱਚ ਲੱਡੂ ਵੰਡੇ ਜਾ ਰਹੇ ਹੈ ਔਰ ਲੱਡੂ ਦੇ ਨਾਲ ਨਾਲ ਭੰਗੜਾ ਵੀ ਪਾਇਆ ਜਾਏਗਾ। ਦੇਖੋ ਲੱਡੂ ਭਾਜਪਾ ਵਰਕਰਾਂ ਵੱਲੋਂ ਇਸ ਤਰ੍ਹਾਂ ਲੱਡੂ ਖਵਾ ਕੇ ਇੱਕ ਦੂਜੇ ਨੂੰ, ਦੇਖੋ ਭੰਗੜਾ ਭੰਗੜਾ ਵੀ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ ਨੌਜਵਾਨਾਂ ਵੱਲੋਂ। ਬੀਜੇਪੀ ਕੇ ਵਰਕਰ ਜਿਹੜੇ ਹੈ, ਜਿਹੜੇ ਬਿਹਾਰ ਦੀ ਖੁਸ਼ੀ ਹੈ ਉਸ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਉਹਨਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਲੋਕ ਕਲਿਆਣ ਦੀ ਜਿਹੜੀ ਸਕੀਮਾਂ ਹੈ, ਜੋ ਕਿ ਦੇ- ਦੇਸ਼ ਦੇ ਪ੍ਰਧਾਨ ਮੰਤਰੀ ਔਰ ਬੀਜੇਪੀ ਸਰਕਾਰ ਕੇਂਦਰ ਦੀ ਹੈ, ਜੋ ਲੋਕਾਂ ਦੇ ਲਈ ਕੰਮ ਕਰ ਰਹੀ ਹੈ, ਉਸ ਦੇ ਮੱਦੇਨਜ਼ਰ ਹੀ ਬਿਹਾਰ ਦੇ ਵਿੱਚ ਲੋਕਾਂ ਨੇ ਬਿਹਾਰ ਦੇ ਵਿੱਚ ਐਨਡੀਏ ਸਰਕਾਰ ਬਣਾਈ ਹੈ। ਔਰ ਆਉਣ ਵਾਲਾ ਵਕਤ ਜਿਹੜਾ ਹੈ ਉਹ ਪੰਜਾਬ ਔਰ ਕਰਨਾਟਕਾ ਦੇ ਵਿੱਚ ਜਿਹੜੇ ਚੋਣ ਹੋਣੇ ਹੈ, ਕੇਂਦਰ ਸਰਕਾਰ ਦਾ ਫੋਕਸ, ਬੀਜੇਪੀ ਦਾ ਫੋਕਸ ਕਰਨਾਟਕਾ ਤੇ ਪੰਜਾਬ ਤੇ ਹੋਵੇਗਾ, ਕਿਉਂਕਿ ਇਨ ਸਟੇਟਾਂ ਵਿੱਚ ਵੀ ਸਰਕਾਰ ਬਣਨੀ ਜ਼ਰੂਰੀ ਹੈ, ਇਹ ਲੋਕਾਂ ਦੀ ਮੰਗ ਹੈ। ਗੱਲਬਾਤ ਵੀ ਕਰਦੇ ਹਾਂ ਇਸ ਤਰ੍ਹਾਂ ਕਿੱਥੇ ਲਗਾਤਾਰ ਇਹ ਦੇਖ ਰਹੇ ਹੈ। ਪ੍ਰਦਮਨ ਜੀ ਵਿਰਕ ਹੈ ਜਿਹੜੇ, ਦੇਖੋ ਅੱਜ ਇਹਨਾਂ ਦਾ ਜਨਮ ਦਿਨ ਵੀ ਹੈ, ਵਿਰਕ ਸਾਹਿਬ ਵਿਰਕ ਸਾਹਿਬ ਦਾ ਜਨਮ ਦਿਨ ਵੀ ਹੈ ਔਰ ਅੱਜ
ਬਹੁਤ ਖੁਸ਼ੀ ਦੀ ਅੱਜ ਸਾਨੂੰ ਖੁਸ਼ੀ ਹੋਈ ਹੈ ਕਿ ਬਿਹਾਰ ਦੇ ਵਿੱਚ ਬੀਜੇਪੀ ਨੇ ਬਹੁਤ ਵੱਡੀ ਲੀਡ ਲੈ ਕੇ ਦੋ ਸੌ ਇੱਕ ਸੀਟਾਂ ਜਿੱਤੀਆਂ ਨੇ। ਇਸ ਕਰਕੇ ਸਾਰੇ ਸਮਾਣੇ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਤੇ ਪੰਜਾਬ ਦੇ ਵਿੱਚ ਸਾਰੇ ਖੁਸ਼ੀ ਦੀ ਲਹਿਰ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਮੋਦੀ ਮੋਦੀ ਕਰਾਤੀ ਇਸ ਮੋਦੀ ਸਾਹਿਬ ਨੇ ਤੇ ਸਾਰੇ ਜਿਹੜਾ ਕਹਿੰਦੇ ਹਨ ਵੀ ਇੱਥੇ ਮੋਦੀ ਜਿੱਤਣਾ ਨਹੀਂ, ਬੀਜੇਪੀ ਆਉਣੀ ਨਹੀਂ, ਇਹ ਵਿਖਾਤਾ ਕਿ ਲੋਕਾਂ ਨੇ ਅਸਲੀਅਤ ਸਾਹਮਣੇ ਲਿਆ ਦਿੱਤੀ ਹੈ ਕਿ ਬੀਜੇਪੀ ਸਾਰੀ ਬਹੁਤ ਵੱਡੀ ਗਿਣਤੀ ਨਾਲ ਜਿੱਤੀ ਹੈ। ਇਸ ਕਰਕੇ ਸਾਰਾ ਸਮਾਣੇ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਇਹ ਖੁਸ਼ੀ ਲਹਿਰ ਦੌੜ ਰਹੀ ਹੈ। ਅਸੀਂ ਸਾਰੇ ਅੱਜ ਖੁਸ਼ ਹਾਂ।
ਮੈਨੂੰ ਤਾਂ ਲੱਗਦਾ ਵੀ ਦੋ ਸੌ ਅੱਠ ਸੀਟਾਂ ਲੈ ਕੇ ਅਸੀਂ ਅੱਗੇ ਜਾ ਰਹੇ ਹਾਂ, ਜਿੱਤ ਗਏ, ਮਤਲਬ ਬਹੁਤ ਬੰਪਰ ਜਿੱਤ ਹੋਈ ਆ। ਕਾਂਗਰਸ ਨੇ ਇੱਕ ਵੋਟ ਚੋਰੀ ਦਾ ਜਿਹੜਾ ਸਾਡੇ ਤੇ ਦੋਸ਼ ਲਾਇਆ ਸੀ, ਉਹ ਵੀ ਸਾਫ਼ ਹੋ ਗਿਆ। ਅੱਜ ਮੋਦੀ ਜੀ ਦੀ ਪੂਰੀ ਚੜ੍ਹਾਈ ਆ ਪੂਰੀ ਇੰਡੀਆ 'ਚ, ਬੱਲੇ ਬੱਲੇ ਆ ਸਾਡੇ ਪੰਜਾਬ ਪੂਰੇ ਵਰਲਡ 'ਚ ਸਭ ਤੋਂ ਵੱਡੀ ਪਹਿਲਾਂ ਪਾਰਟੀ ਨੂੰ ਸਭ ਤੋਂ ਵੱ- ਜ਼ਿਆਦਾ ਸਰਕਾਰਾਂ ਨੇ ਸਾਡੀਆਂ ਤੇ ਪੰਜਾਬ 'ਚ ਵੀ ਸਰਕਾਰ ਬਣਾਉਣ ਜਾ ਰਹੇ ਹਾਂ, ਸਾਨੂੰ ਬਹੁਤ ਵੱਡਾ ਬਲ ਮਿਲਿਆ।
ਪੂਰੇ ਵਰਲਡ ਕੇ ਅੰਦਰ। ਠੀਕ ਹੈ ਪ੍ਰਧਾਨ ਜੀ, ਤੁਸੀਂ ਕੀ ਕਹੋਗੇ?
ਬਹੁਤ ਵੱਡਾ ਲੋਕਤੰਤਰ।
ਅੱਜ ਬਹੁਤ ਬੜੀ ਬਾਤ ਹੈ, ਬੀਜੇਪੀ ਨੇ ਇੱਕ ਤਰ੍ਹਾਂ ਸੂਫੜਾ ਹੀ ਸਾਫ਼ ਕਰਤਾ ਵਿਪਕਸ਼ ਦਾ। ਜੇ ਇੱਕ ਸੀਟ ਦਾ ਫਰਕ ਹੈ, ਜੇ ਇੱਕ ਸੀਟ ਹੋਰ ਆ ਗਈ ਤਾਂ ਵਿਪਕਸ਼ ਦਾ ਦਰਜਾ ਵੀ ਖਤਮ ਕਰ ਦੇਗੀ ਬਿਲਕੁਲ। ਬਿਹਾਰ ਦੀ ਜੋ ਮਹਾਨ ਜਿੱਤ ਹੈ, ਇਹਦੀ ਸਾਰੇ ਬਿਹਾਰ ਦੀ ਉਹਨਾਂ ਨੇ ਮੋਦੀ ਜੀ ਦੀ ਨੇ ਮੋਦੀ ਜੀ ਦੇ ਨੇਤਰਤਵ 'ਚ ਅ, ਆਪਣੀ ਅ, ਅ, ਵਿਸ਼ਵਾਸ ਵਿਅਕਤ ਕੀਤਾ ਹੈ।
ਬਿਹਾਰ ਕੇ ਲੋਕਾਂ ਨੇ ਕੀ ਸੰਦੇਸ਼ ਦਿੱਤਾ ਦੇਸ਼ ਵਾਸੀਆਂ ਨੂੰ?
ਹਾਂ, ਸ- ਉਹਨਾਂ ਦੀ ਜਿਹੜੀ ਨੀਤੀਆਂ ਨੇ, ਮੋਦੀ ਜੀ ਦੀ ਜੋ ਨੀਤੀਆਂ ਨੇ, ਜੋ ਜੋ ਵੀ ਅ, ਅ, ਆਯੁਸ਼ਮਾਨ ਕਾਰਡ,
ਲੋਕ ਹਿੱਤ ਕੀ ਨੀਤੀ ਹੈ, ਜੋ ਲੋਕ ਹਿੱਤ ਕੀ ਲੋਕ ਕੇ ਕੰਮ ਕੀਤੇ, ਜਿਹੜੇ ਜਿਹੜੀ ਮਹਿਲਾਵਾਂ ਥੀ ਬਿਹਾਰ ਦੀਆਂ, ਉਹਨਾਂ ਦੇ ਲਈ ਜੋ ਕੰਮ ਕੀਤਾ, ਉਸਕਾ ਨਤੀਜਾ ਦੇਖ ਰਹੇ ਹੋ, ਬਿਹਾਰ ਕੇ ਅੰਦਰ ਪਲਟਾ ਖਾ ਗਈ ਸਰਕਾਰ, ਦੁਬਾਰਾ ਆ ਗਈ ਹੈ।
ਭਾਰਤੀ ਜਨਤਾ ਪਾਰਟੀ ਦੀ ਜੋ ਇਹ ਜਿੱਤ ਹੈ, ਇਹ ਨਰਿੰਦਰ ਭਾਈ ਮੋਦੀ ਦੇ ਇੱਕ ਦ੍ਰਿੜ ਨਿਸ਼ਚੇ ਦਾ ਜਿੱਤ ਹੈ ਔਰ ਲੋਕਾਂ ਨੇ ਇਸ ਦੇ ਵਿੱਚ ਵਿਸ਼ਵਾਸ ਦਿਖਾਇਆ ਹੈ ਕਿ ਜਨਤਾ ਕੰਮ ਦੇ ਵਿੱਚ ਵਿਸ਼ਵਾਸ ਰੱਖਦੀ ਹੈ, ਦੂਸ਼ਣ ਲਾਉਣ ਤੇ ਵਿਸ਼ਵਾਸ ਨਹੀਂ ਰੱਖਦੀ। ਜੋ ਉੱਥੇ ਝੂਠ ਪ੍ਰਚਾਰ ਹੋਇਆ, ਚਾਹੇ ਉਹ ਵੋਟ ਚੋਰੀ ਦਾ ਹੋਇਆ, ਚਾਹੇ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਦਾ ਹੋਇਆ, ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਨਤਾ ਨੇ ਔਰ ਲੋਕਾਂ ਨੇ ਮੋਦੀ ਜੀ ਦੇ ਕਾਰ ਕੰਮ ਤੇ ਮੋਹਰ ਲਾਉਂਦੇ ਹੋਏ ਰਾਸ਼ਟਰਵਾਦ ਦੀ ਸਰਕਾਰ ਲਿਆਤੀ ਹੈ।
ਰਾਸ਼ਟਰਵਾਦ ਕੀ ਸਰਕਾਰ ਲੈ ਕੇ ਆਈ ਹੈ। ਤੁਸੀਂ ਕੀ ਕਹੋਗੇ ਗੁਰਪ੍ਰੀਤ ਜੀ?
ਜੋ ਮੋਦੀ ਨੇ ਗੁੰਡਾ ਰਾਜ ਖਤਮ ਕਰਿਆ, ਇਹ ਉਹਦੀ ਜਿੱਤ ਹੈ। ਜੋ ਯੂਪੀ ਬਿਹਾਰ ਚ ਇਹਨਾਂ ਗੁੰਡਾ ਰਾਜ ਸੀ, ਦੇਖੋ ਉੱਥੇ ਖਤਮ। ਹੁਣ ਅਗਲਾ ਨੰਬਰ ਪੰਜਾਬ ਦਾ ਹੈ, ਜੋ ਪੰਜਾਬ 'ਚ ਮੋਦੀ ਜੀ ਆ ਕੇ ਗੁੰਡਾ ਰਾਜ ਖਤਮ ਕਰਨਗੇ।
ਕਰਨਾਟਕ ਵੀ ਤਿਆਰੀ ਹੈ।
ਕਰਨਾਟਕ ਵੀ ਤਿਆਰੀ ਹੈ।
ਹਾਂ ਸੰਜੀਵ ਜੀ,
ਅੱਜ ਬੀਜੇਪੀ ਦੀ ਜਿੱਤ ਉਹਨਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਕਹਿੰਦੇ ਸੀਗੇ ਅਸੀਂ ਚੌਦਾਂ ਤਰੀਕ ਨੂੰ ਜੰਗਲ ਰਾਜ ਖਤਮ ਕੀਤਾ। ਟੋਟਲੀ ਜੰਗਲ ਰਾਜ ਖਤਮ ਕਰਕੇ ਜਿਹੜੇ ਸੁਪਨੇ ਦੇਖ ਰਹੇ ਸੀ ਵੀ ਅਸੀਂ ਚੌਦਾਂ ਤਰੀਕ ਨੂੰ ਸਹੁੰ ਚੱਕ ਲਾਂਗੇ, ਉਹਨਾਂ ਦਾ ਸੁਪਨਾ ਸਾਫ਼ ਕਰਕੇ ਦੋ ਸੌ ਨੌਂ ਸੀਟਾਂ ਦੇ ਉੱਤੇ ਤਕਰੀਬਨ ਅਸੀਂ ਜਿੱਤ ਪ੍ਰਾਪਤ ਕਰ ਰਹੇ ਹਾਂ।
ਐਨਡੀਏ ਸਰਕਾਰ ਬਿਹਾਰ 'ਚ ਬਣਨ ਨਾਲ ਦੇਸ਼ ਕੇ ਜਿਹੜੇ ਲੋਕ ਹੈ, ਉਹਨਾਂ ਕੇ ਵਿੱਚ ਖੁਸ਼ੀ ਕੀ ਲਹਿਰ ਹੈ।
ਵਧੀਆ ਜਿੱਤ ਪ੍ਰਾਪਤ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਹੈ ਬਿਹਾਰ ਦੇ ਵਿੱਚ। ਦੋ ਹਜ਼ਾਰ ਚੌਦਾਂ ਤੋਂ ਬਾਅਦ ਜੋ ਮੋਦੀ ਜੀ ਦੀ ਸਰਕਾਰ ਬਣੀ ਹੈ, ਲਗਾਤਾਰ ਜਨ ਕਲਿਆਣ ਦੀਆਂ ਨੀਤੀਆਂ, ਦੇਸ਼ ਨੂੰ ਅਸੀਂ ਸਿਖਰਾਂ ਤੇ ਲੈ ਕੇ ਜਾਣ ਦਾ ਜੋ ਸੁਪਨਾ ਹੈ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮੰਤਰੀ ਮੋਦੀ ਦੇ ਨੇਤਰਤਵ ਦੇ ਵਿੱਚ, ਉਹਦੀ ਲੋਕਾਂ ਨੇ ਪੂਰੀ ਤੌਰ ਦੇ ਉੱਪਰ ਮੋਹਰ ਲਾਈ ਹੈ ਤੇ ਲੋਕਾਂ ਨੂੰ ਯਾਦ ਹੈ ਕਿ ਜੰਗਲ ਰਾਜ ਵਾਲੀਆਂ ਪਾਰਟੀਆਂ ਦੁਬਾਰਾ ਮੁੜ ਕੇ ਸੱਤਾ ਦੇ ਵਿੱਚ ਨਹੀਂ ਆ ਸਕਦੀਆਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.